B J P ਦੇ ਯੁਵਾ ਨੇਤਾ ਵਰੁਣ ਜਿੰਦਲ ਨੇ ਆਪਣੀ ਟੀਮ ਦੇ ਨਾਲ ਅੱਜ ਪਟਿਆਲਾ ਦੀ ਜੋੜੀਆਂ ਭੱਠੀਆਂ ਤੋਂ ਰਾਜਪੁਰਾ ਵਿੱਚ ਹੋਣ ਵਾਲੀ ਕਿਸਾਨ ਮਜ਼ਦੂਰ ਫਤਿਹ ਰੈਲੀ ਲਈ ਬੱਸ ਰਵਾਨਾ ਕੀਤੀ।
ਜ਼ਿਲ੍ਹਾ ਪਟਿਆਲਾ ਸ਼ਹਿਰੀ ਵੱਲੋਂ ਮਹਾਰਾਣੀ ਪਰਨੀਤ ਕੌਰ ਜੀ, ਬੀਬਾ ਜੈ ਇੰਦਰ ਕੌਰ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਵਿਜੇ ਕੁਮਾਰ ਕੂਕਾ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਡੇ ਸੱਠ ਤੇ ਸੱਠ ਵਾਰਡਾਂ ਦੇ ਵਿੱਚੋਂ ਇੱਕ ਇੱਕ ਬੱਸ ਜਾ ਰਹੀ ਹੈ। ਯੁਵਾ ਮੋਰਚਾ, ਮਹਿਲਾ ਮੋਰਚਾ, ਐਸਸੀ ਮੋਰਚਾ ਸਭ ਆਪਣੀ ਬੱਸਾਂ ਅੱਜ ਬੱਸਾਂ ਲੈ ਜਾਣ ਦਾ ਮੁੱਖ ਕਾਰਨ ਇਹ ਹੈ ਕਿਸਾਨ ਮਜ਼ਦੂਰ ਫਤਿਹ ਰੈਲੀ, ਜੋ ਕਿ ਅੱਜ ਰਾਜਪੁਰਾ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਠੀਕ ਸਾਢੇ ਗਿਆਰਾਂ ਵਜੇ ਸ਼ੁਰੂ ਹੋਣੀ ਹੈ। ਉਸ ਸਾਡੇ ਪੰਜਾਬ ਦੇ ਪ੍ਰਦੇਸ਼ ਕਾਰਜਕਾਰਨੀ ਜਿਹੜੇ ਸਾਡੇ ਪ੍ਰਧਾਨ ਨੇ ਸ੍ਰੀ ਅਸ਼ਵਨੀ ਸ਼ਰਮਾ ਜੀ ਉੱਥੇ ਪਹੁੰਚ ਰਹੇ ਨੇ। ਕਿਸਾਨ ਮਜ਼ਦੂਰ ਫਤਿਹ ਰੈਲੀ ਜੋ ਆਮ ਆਦਮੀ ਪਾਰਟੀ ਕਿਸਾਨਾਂ ਤੇ ਇੱਕ ਮੈਂ ਕਹਿੰਦਾ ਕਿਸਾਨਾਂ ਦੇ ਜਿਹੜੀ ਇਹਨਾਂ ਦੀ ਜ਼ਮੀਨਾਂ ਹੜਪਣਾ ਚਾਹੁੰਦੀ ਸੀਗੀ, ਸਾਡੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਪਹਿਲਾਂ ਇਹ ਅੰਦੋਲਨ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੀ ਜਿੱਤ ਪ੍ਰਾਪਤ ਹੋਈ ਤੇ ਅੱਜ ਉਸੇ ਦੇ ਸੰਬੰਧ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੀ ਫਤਿਹ ਹੋਈ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ, ਜਿਹੜੇ ਲੋਕ ਕੰਮ ਕਰਦੇ ਸੀਗੇ ਉਹਨਾਂ ਦੀ ਫਤਿਹ ਹੋਈ ਹੈ। ਅੱਜ ਅਸੀਂ ਵਧਾਈ ਵੀ ਦਿੰਦੇ ਹਾਂ ਭਾਰਤੀ ਜਨਤਾ ਪਾਰਟੀ ਨੂੰ, ਜਿਨ੍ਹਾਂ ਦੇ ਇੱਕ ਇੰਨਾ ਬੜਾ ਅੰਦੋਲਨ ਜਿਹੜਾ ਉਹਨਾਂ ਨੇ ਸਤਾਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਯਾਤਰਾ ਕੱਢਣੀ ਸੀਗੀ, ਪਹਿਲਾਂ ਹੀ ਆਮ ਆਦਮੀ ਪਾਰਟੀ ਡਰ ਗਈ ਤਾਂ ਉਹਨਾਂ ਨੇ ਜਿਹੜਾ ਆਪਣਾ ਫੈਸਲਾ ਸੀ ਵਾਪਸ ਲੈ ਲਿਆ।
ਕਿਹੜੀ ਚੀਜ਼ ਦਾ ਫੈਸਲਾ ਵਾਪਸ ਲਿੱਤਾ ਜੀ?
ਜਿਹੜੀ ਇਹ ਆਪਣੇ ਲੈਂਡ ਐਕਵਾਇਰ ਕਰਨਾ ਚਾਹੁੰਦੇ ਸੀਗੇ, ਲੈਂਡ ਪੂਲਿੰਗ ਨੂੰ ਲੈ ਕੇ ਪੂਰੇ ਪੰਜਾਬ ਦੀ ਜਿਹੜੀ ਇਹ ਜ਼ਮੀਨ ਹੈ ਆਪਣਾ ਐਕਵਾਇਰ ਕਰਨਾ ਚਾਹੁੰਦੇ ਸੀਗੇ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਧ ਅੰਦੋਲਨ ਦੀ ਜਿਹੜਾ ਇਹਨਾਂ ਨੂੰ ਸਤਾਰਾਂ ਤਰੀਕ ਦਾ ਬਹੁਤ ਵੱਡਾ ਜਿਹੜਾ ਅੰਦੋਲਨ ਦੀ ਗੱਲ ਰੱਖੀ ਸੀਗੀ ਤੇ ਉਸ ਤੋਂ ਡਰ ਕੇ ਇਹਨਾਂ ਨੇ ਆਪਣਾ ਜਿਹੜਾ ਸੀਗਾ ਆਪਣੀ ਜਿਹੜੀ ਲੈਂਡ ਪੂਲਿੰਗ ਵਾਲਾ ਜਿਹੜੀ ਨੋਟੀਫਿਕੇਸ਼ਨ ਸੀ ਵਾਪਸ ਲਿੱਤੀ। ਤੇ ਅਸੀਂ ਅਸ਼ਵਨੀ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇੰਨੀ ਬੜੀ ਫਤਿਹ ਰੈਲੀ ਜਿਹੜੀ ਰਾਜਪੁਰਾ ਦੇ ਵਿੱਚ ਹੋਣ ਜਾ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਉੱਥੇ ਭਾਜਪਾ ਦਾ ਕਾਰਜਕਰਤਾ ਕਿਸਾਨ ਮਜ਼ਦੂਰ ਪਹੁੰਚ ਰਹੇ ਨੇ। ਮੈਂ ਬੇਨਤੀ ਕਰਦਾ ਆਪਾਂ ਹੁੰਮ ਹੁਮਾ ਕੇ ਸਾਰੇ ਪਟਿਆਲੇ ਤੋਂ ਉੱਥੇ ਪਹੁੰਚੀਏ ਤਾਂ ਕਿ ਭਾਜਪਾ ਦੇ ਜਿਹੜੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ ਉਹ 'ਚ ਯੋਗਦਾਨ ਪਾਈਏ।
ਠੀਕ ਹੈ।